ਲੋ ਜੀ, ਜਾਣੋ ਜਸਟਿਨ Trudeau ਨੇ ਆਨਲਾਈਨ ਆ ਕੇ ਪੀਆਰ ਦੇਣ ਅਤੇ ਟੈਂਪਰੇਰੀ ਰੈਜ਼ੀਡੈਂਟਸ ਨੂੰ ਕੈਨੇਡਾ ਵਿੱਚ ਬੁਲਾਉਣ ਬਾਰੇ ਕੀ ਜਾਣਕਾਰੀ ਦਿੱਤੀ ਹੈ। ਸਭ ਤੋਂ ਪਹਿਲਾਂ latestimmigration news ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਹੁਣ ਖਬਰ ਸ਼ੁਰੂ ਕਰਦੇ ਹਾਂ ਵਿਸਤਾਰ ਵਿੱਚ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਹਰ ਪਾਸੇ ਖਬਰ ਸੁਣਨ ਨੂੰ ਮਿਲ ਰਹੀਆਂ ਨੇ ਕਿ ਹੁਣ ਕੈਨੇਡਾ ਪ੍ਰਵਾਸੀ ਬੁਲਾਉਣੇ ਬੰਦ ਕਰ ਰਿਹਾ ਹੈ। ਇਸ ਦਾ ਅਸਲ ਸੱਚ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ Trudeau ਨੇ ਖੁਦ ਦੱਸਿਆ ਕਿ ਕਿਉਂ ਪੀਆਰ ਘੱਟ ਦਿੱਤੀ ਜਾਵੇਗੀ ਅਤੇ ਟੈਂਪਰੇਰੀ ਰੈਜ਼ੀਡੈਂਟ ਕਿਉਂ ਘੱਟ ਬੁਲਾਏ ਜਾਣਗੇ ਆਉਣ ਵਾਲੇ ਤਿੰਨ ਸਾਲਾਂ ਦੇ ਵਿੱਚ, ਤੇ ਕਿਹੜੇ ਕੈਂਡੀਡੇਟਸ ਨੂੰ ਜ਼ਿਆਦਾ ਪੀਆਰ ਮਿਲੇਗੀ ਤੇ ਕਿਹੜੇ ਕੈਂਡੀਡੇਟਸ ਜ਼ਿਆਦਾ ਬੁਲਾਏ ਜਾਣ। ਇਸ ਬਾਰੇ ਜਾਣਨ ਲਈ ਅੱਗੇ ਵੀਡੀਓ ਵਿੱਚ ਗੱਲ ਕਰਦੇ ਹਾਂ। ਇਸ ਦਾ ਸਭ ਤੋਂ ਵੱਡਾ ਕਾਰਨ ਤਾਂ ਇਹੀ ਦੱਸਿਆ ਗਿਆ ਹੈ ਕਿ ਜ਼ਿਆਦਾ ਪ੍ਰਵਾਸੀ ਆਉਣ ਨਾਲ ਸਰਕਾਰੀ ਸਹੂਲਤਾਂ, ਘਰਾਂ ਅਤੇ ਇਨਫਰਾਸਟ੍ਰਕਚਰ ਤੇ ਜ਼ਿਆਦਾ ਅਸਰ ਪੈ ਰਿਹਾ ਹੈ। ਜਸਟਿਨ Trudeau ਨੇ ਖੁਦ ਮੰਨਿਆ ਹੈ ਕਿ ਕੋਵਿਡ ਤੋਂ ਬਾਅਦ ਲੇਬਰ ਸ਼ਾਰਟੇਜ ਦੀ ਕਮੀ ਵਿੱਚ ਠਹਿਰਾਅ ਆਉਣ ਤੇ ਸਰਕਾਰ ਨੇ ਬਹੁਤ ਹੌਲੀ ਕਦਮ ਚੁੱਕੇ ਨੇ, ਜੋ ਕਿ ਸ਼ੁਰੂਆਤ ਵਿੱਚ ਜ਼ਰੂਰੀ ਵੀ ਸੀ। ਜ਼ਿਆਦਾ ਟੈਂਪਰੇਰੀ ਰੈਜ਼ੀਡੈਂਟ ਬੁਲਾਉਣਾ ਇਕਨੋਮੀ ਰਿਕਵਰੀ ਲਈ ਜ਼ਰੂਰੀ ਸੀ, ਪਰ ਉਸ ਨਾਲ ਘਰਾਂ ਦੀ ਮਾਰਕੀਟ ਅਤੇ ਕਮਿਊਨਿਟੀ ਸਰਵਿਸਿਜ਼ ਤੇ ਪ੍ਰੈਸ਼ਰ ਬਣਿਆ ਤੇ ਪ੍ਰਵਾਸੀ ਆਉਣ ਨਾਲ ਘੱਟ ਤਨਖਾਹ ਤੇ ਲੇਬਰ ਮਿਲੀ ਤੇ ਕਈ ਲੋਕਾਂ ਨੇ ਫੇਕ ਡਾਕੂਮੈਂਟ ਨਾਲ ਕੈਨੇਡਾ ਆਉਣ ਦੀ ਕੋਸ਼ਿਸ਼ ਵੀ ਕੀਤੀ ਹੈ। ਪਰ ਜਸਟਿਨ Trudeau ਨੇ ਇਹ ਵੀ ਕਿਹਾ ਕਿ ਆਉਣ ਵਾਲੇ ਤਿੰਨ ਸਾਲਾਂ ਵਿੱਚ ਚਾਹੇ ਪ੍ਰਵਾਸੀਆਂ ਦੀ ਗਿਣਤੀ ਘਟਾਈ ਜਾਵੇਗੀ, ਪਰ ਹੈਲਥ ਕੇਅਰ, ਕੰਸਟਰਕਸ਼ਨ ਵਰਕਰਸ ਨੂੰ ਪਹਿਲ ਦੇ ਆਧਾਰ ਤੇ ਪੀਆਰ ਦਿੱਤੀ ਜਾਵੇਗੀ ਤੇ ਜੋ ਸਕਿਲਡ ਪ੍ਰਵਾਸੀ ਕੈਨੇਡਾ ਵਿੱਚ ਹਨ, ਉਹਨਾਂ ਨੂੰ ਪੀਆਰ ਲਈ ਅਪਲਾਈ ਕਰਨ ਲਈ ਉਤਸ਼ਾਹਿਤ ਵੀ ਕੀਤਾ ਜਾਵੇਗਾ। ਤੇ ਇਹ ਵੀ ਦੱਸਿਆ ਗਿਆ ਹੈ ਕਿ ਇੰਟਰਨੈਸ਼ਨਲ ਸਟੂਡੈਂਟ ਤੇ ਕੈਪ ਲਿਮਿਟ ਲਗਾਉਣ ਨਾਲ ਘਰਾਂ ਦਾ ਰੇਟ ਸਥਿਰ ਹੋਏ ਨੇ ਵੱਡੇ ਸ਼ਹਿਰਾਂ ਦੇ ਵਿੱਚ, ਤੇ ਟੈਂਪਰੇਰੀ ਫੋਰਨ ਵਰਕਰਸ ਦੀ ਚੋਣ ਲੇਬਰ ਮਾਰਕੀਟ ਦੀਆਂ ਜ਼ਰੂਰਤਾਂ ਦੇ ਆਧਾਰ ਤੇ ਕੀਤੀ ਜਾਵੇਗੀ। ਤੇ ਉੱਥੇ ਹੀ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਅਜ਼ਾਈਲਮ ਸਿਸਟਮ ਨੂੰ ਵੀ ਪੀਆਰ ਲੈਣ ਲਈ ਗਲਤ ਤੌਰ ਤੇ ਵਰਤੋਂ ਕਰਨ ਤੇ ਰੋਕ ਲਗਾਈ ਜਾਵੇਗੀ ਤੇ ਅਜ਼ਾਈਲਮ ਐਪਲੀਕੇਸ਼ਨਾਂ ਵੀ ਰਿਜੈਕਟ ਕੀਤੀਆਂ ਜਾ ਰਹੀਆਂ ਹਨ ਜੇ ਉਹਨਾਂ ਨੂੰ ਵੈਲਿਡ ਰੀਜ਼ਨ ਨਹੀਂ ਲੱਗਦਾ, ਤੇ ਜੋ ਫਾਈਲ ਰਿਜੈਕਟ ਕੀਤੀ ਜਾਂਦੀ ਹੈ ਉਸ ਨੂੰ ਜਲਦੀ ਹੀ ਡਿਪੋਰਟ ਵੀ ਕੀਤਾ ਜਾਂਦਾ ਹੈ। ਤੇ ਇਹ ਵੀ ਦੱਸਿਆ ਗਿਆ ਕਿ ਹੋਰ ਘਰ ਬਣਾਉਣ ਤੇ ਅਤੇ ਇਨਫਰਾਸਟ੍ਰਕਚਰ ਸਹੀ ਕਰਨ ਤੋਂ ਬਾਅਦ ਦੋ ਹਜ਼ਾਰ ਸਤਾਈ ਵਿੱਚ ਫਿਰ ਪ੍ਰਵਾਸੀ ਜ਼ਿਆਦਾ ਬੁਲਾਏ ਜਾਣਗੇ, ਕਿਉਂਕਿ ਮੈਨੂਫੈਕਚਰਿੰਗ ਕੰਪਨੀਆਂ ਲਗਾਤਾਰ ਸਰਕਾਰ ਨੂੰ ਅਪਰੋਚ ਕਰ ਰਹੀਆਂ ਹਨ ਕਿ ਉਹਨਾਂ ਨੂੰ ਜ਼ਿਆਦਾ ਲੇਬਰ ਦੀ ਜ਼ਰੂਰਤ ਹੈ, ਜੋ ਕਿ ਇਸ ਵਕਤ ਕੈਨੇਡਾ ਵਿੱਚ ਨਹੀਂ ਮਿਲ ਰਹੀ। ਇਸ ਕਰਕੇ ਜਸਟਿਨ Trudeau ਨੇ ਜਾਣਕਾਰੀ ਦਿੱਤੀ ਹੈ ਕਿ ਦੋ ਹਜ਼ਾਰ ਸਤਾਈ ਵਿੱਚ ਫਿਰ ਤੋਂ ਜ਼ਿਆਦਾ ਪ੍ਰਵਾਸੀ ਬੁਲਾਏ ਜਾਣਗੇ ਇਨਫਰਾਸਟ੍ਰਕਚਰ ਅਤੇ ਘਰਾਂ ਦੀ ਮਾਰਕੀਟ ਸਹੀ ਕਰਨ ਤੋਂ ਬਾਅਦ। ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ। ਕੈਨੇਡਾ ਸੰਬੰਧੀ ਹੋਰ ਖਬਰਾਂ ਪੰਜਾਬੀ ਦੇ ਵਿੱਚ ਪੜ੍ਹਨ ਲਈ W W W dot latest immigration news dot com ਦੇਖਦੇ ਰਹੋ। ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ। ਜਲਦ ਮਿਲਦੇ ਹਾਂ ਕੈਨੇਡਾ ਇਮੀਗ੍ਰੇਸ਼ਨ ਸੰਬੰਧੀ ਹੋਰ ਅਪਡੇਟਸ ਲੈ ਕੇ। ਸਤਿ ਸ਼੍ਰੀ ਅਕਾਲ।